ਇਹ 26 ਮਈ 2024 ਸ਼ਾਮ ਤਕਰੀਬਨ 4 ਵਜੇ ਦੀ ਵਾਰਦਾਤ ਹੈ ਜ ਜਿਹਦੇ ਵਿੱਚ ਦੋ ਗੁਟਾਂ ਵਿੱਚ ਆਪਸ ਵਿੱਚ ਲੜਾਈ ਹੋਈ ਤੇ ਉਹਦੇ ਵਿੱਚ ਇੱਕ ਸਾਡੇ ਮ੍ਰਿਤਕ ਰੁਪਿੰਦਰ ਸਿੰਘ ਰੁਪਿੰਦਰ ਸ਼ਰਮਾ ਉਰਫ ਰਵੀ ਪੁੱਤਰ ਲੇ ਲੇਟ ਰਾਜ ਕੁਮਾਰ ਵਾਸੀ ਕਾਲੇਕੇ ਥਾਣਾ ਧਨੋਲਾ ਜਿੱਦੀ ਉਹਦੇ ਇਸ ਝਗੜੇ ਦੇ ਵਿੱਚ ਲੜਾਈ 'ਚ ਮੌਤ ਹੋ ਜਾਂਦੀ ਹੈ ਤੇ ਇਹਦੇ ਵਿੱਚ ਇਹਦੇ ਚਾਚੇ ਦੇ ਬਿਆਨ ਤੇ ਚਾਚਾ ਹਰਵਿੰਦਰ ਸਿੰਘ ਪੁੱਤਰ surjeet singh ਵਾਸੀ ਕਾਲਕਤੇ ਦੇ ਬਿਆਨ ਤੇ 15 ਦੋਸ਼ੀਆਂ ਦੇ ਖਿਲਾਫ ਵਕਾਦਮਾ ਦਰਜ ਕੀਤਾ ਗਿਆ ਮਕਦਮਾ ਨੰਬਰ 72 ਅ ਅੰਦਰ ਅੰਡਰ ਧਾਰਾ 302 307 323 341 448 100 ਨੀ ਜਾ ਤੇ 25 27 54 59 ਆਮ ਰੈਕਟ ਲੱਗਾ ਹੈ ਜਦੇ ਵਿੱਚ ਇਹਦੀ ਜਿਹੜਾ ਰੁਪਿੰਦਰ ਸ਼ਰਮਾ ਇਹਦੀ ਮੌਤ ਹੋ ਜਾਂਦੀ ਹੈ ਤੇ ਉਸ ਬੰਦੇ ਵਿੱਚ ਅੱਜ ਜੀ ਪ੍ਰੈਸ ਕਾਨਫਰੰਸ ਕੀਤੀ ਹੈ ਜਦੇ ਵਿੱਚ ਮੇਨ 8 ਦੋਸ਼ੀ ਹੈ ਉਹ ਅਸੀਂ ਉਹਨਾਂ ਦੀ ਅਰੈਸਟ ਪਾ ਲਈ ਹੈ ਤੇ ਜਿਨ੍ਹਾਂ ਪਾਸੋਂ ਸਾਨੂੰ ਇੱਕ ਲੱਕੜ ਦੀ ਸੋਟੀ ਇੱਕ ਗੰਡਾਸਾ ਇੱਕ ਰਪਾਨ ਤੇ ਇੱਕ 32 ਬੋਟ ਦੇਸੀ ਪਿਸਤਰ ਰਿਕਵਰ ਹੋਇਆ ਇਹ ਸਰ ਪਹਿਲਾਂ ਕਾਮਰੇ ਦਰਜ ਹੈ ਨਾ ਹਾਂਜੀ ਜਿਹੜਾ ਇਹਦੇ ਵਿੱਚ ਇੱਕ ਦੋਸ਼ੀ ਗਗਨਦੀਪ ਸਿੰਘ ਹੈ ਇਹਦਾ ਪਹਿਲਾਂ ਥਾਣੇ ਧਨੋਲੇ ਮਕਦਮਾ ਨੰਬਰ 90 ਦਰਜ ਹੈ 323 341 ਦਾ ਤੇ ਜਿਹੜਾ ਮੇਨ ਦੋਸ਼ੀ ਹੈ ਪ੍ਰਗਟ ਸਿੰਘ ਜਿਹਦੇ ਜਿਹਦੇ ਮੇਨ ਬਾਅਰ ਕਰਕੇ ਸਾਰੇ ਦੋਸ਼ੀਆਂ ਦੇ ਨਾਲ ਇਹ ਦੇ ਕਰਕੇ ਹੋਇਆ ਜਿਹੜਾ ਉਹਦੇ ਉਹਦੇ ਤੇ ਮੁਕਦਮਾ 163/20 ਅਰਜਾ ਜਿਹਦਾ 307 341 23 506 148 ਸੁਣੀ ਜਦਾ ਭਗਤਪੁਰ ਇੱਥੇ ਅਰਜਾ ਇਹਨਾਂ ਦੇ ਸਵਾਲ ਹੈ ਜੀ ਕੀ ਵਜ੍ਹਾ ਰਹੀ ਕਿ ਇਹ ਕਤਲ ਤੱਕ ਮਾਮਲਾ ਪੁਜੀ ਇਹਨਾਂ ਦੀ ਕੁਝ ਸਮੇਂ ਤੋਂ ਦੋਨਾਂ ਧਿਰਾਂ ਦੀ ਆਪਸ ਵਿੱਚ ਲੜਾਈ ਚੱਲ ਰਹੀ ਸੀ ਤੇ ਮੌਕੇ ਤੇ ਜਦੋਂ ਇਹਨਾਂ ਦਾ ਆਪਸ ਵਿੱਚ ਜਦੋਂ ਝਗੜਾ ਜਿਆਦਾ ਵੱਧ ਗਿਆ ਉਹਦੇ ਵਿੱਚ ਆ ਵਾਰਦਤ ਹੋਈ ਹੈ ਤੇ ਸਰ ਰਿਮਾਂਡ ਵਗੈਰਾ ਕੋਈ ਹਾਂਜੀ ਜਿਹੜੇ ਅੱਜ ਅਸੀਂ 5 ਤਰੀਕ ਨੂੰ ਤਿੰਨ ਦੋਸ਼ੀ ਫੜੇ ਨੇ ਇਹਨਾਂ ਦਾ ਰਿਮਾਂਡ ਲਵਾ ਕੇ ਪੇਸ਼ ਕਰਨਾ ਤਿੰਨ ਤਿੰਨ ਦੋਸ਼ੀਆਂ ਦਾ ਰਿਮਾਂਡ ਆਲਰੇਡੀ ਚੱਲ ਰਿਹਾ ਹੈ